ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Vishav Punjabi Tv ਤੇ ਮੇਰੇ ਨਾਲ ਅੱਜ ਪੰਜ ਪਾਣੀ ਨਿਊਜ਼ ਦੇ ਸੀਨੀਅਰ ਪੱਤਰਕਾਰ ਸਰਦਾਰ ਬਲਕਰਨ ਸਿੰਘ ਜਟਾਣਾ ਜੀ। ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਮੁੱਦਿਆਂ ਤੇ, ਕਿਉਂਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਸਿਰਫ ਗਿਆਰਾਂ ਮਹੀਨੇ ਰਹਿ ਗਏ ਤੇ ਕੁਝ ਸੀਟਾਂ ਤੇ ਆਪਾਂ ਵਿਚਾਰ ਚਰਚਾ ਕਰ ਰਹੇ ਹਾਂ। ਤੇ ਸਭ ਤੋਂ ਪੰਜਾਬ ਦੀ ਜਿਹੜੀ ਹੌਟ ਸੀਟ ਹੈ, ਸਾਡੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕੇ ਲੰਬੀ ਦੀ ਆਪਾਂ ਗੱਲਬਾਤ ਕਰਾਂਗੇ। ਇੱਥੋਂ ਦੇ ਹਾਲਾਤ, ਮੌਕੇ ਦੀਆਂ ਸਥਿਤੀਆਂ ਬਾਰੇ ਗੱਲਬਾਤ ਕਰਾਂਗੇ। ਸਰਦਾਰ ਬਲਕਰਨ ਸਿੰਘ ਜਟਾਣਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਸਾਡੇ ਜਿਹੜੇ ਦਰਸ਼ਕ ਆ, ਉਹਨਾਂ ਨੂੰ ਜਾਣਕਾਰੀ ਦਿਓ ਵੀ ਲੰਬੀ ਬਾਦਲਾਂ ਦਾ ਗੜ੍ਹ ਹੈ, ਕਿਵੇਂ ਦੀਆਂ ਸਥਿਤੀਆਂ ਰਹੀਆਂ ਪਹਿਲਾਂ ਤੇ ਹੁਣ ਵਾਲਾ ਭਵਿੱਖ ਕਿਵੇਂ ਦੇਖਦੇ ਹੋ?
ਲੰਬੀ ਦੇ ਵਿੱਚ ਇਹ ਬਾਦਲ ਵਾਲੇ ਜਿੱਤਦੇ ਰਿਹਾ, ਅਕਾਲੀ ਦਲ ਜਿੱਤਦਾ ਰਿਹਾ।
ਠੀਕ ਹੈ।
ਤੇ ਪਹਿਲਾਂ ਇੱਕ ਵਾਰੀ ਇੱਥੇ ਸ਼ਿਵ ਚੰਦ ਵੀ ਅਕਾਲੀ ਦਲ ਦੀ ਸਹਿਯੋਗ ਲੈ ਕੇ ਜਿੱਤਿਆ ਸੀ, ਅਕਾਲੀ ਬਣ ਕੇ ਜਿੱਤਿਆ ਸੀ ਇਹ।
ਠੀਕ ਹੈ। ਠੀਕ ਹੈ।
ਤੇ ਉਸ ਤੋਂ ਬਾਅਦ ਵੀ ਮਤਲਬ ਅਕਾਲੀ ਦਲ ਜਿੱਤਦਾ ਰਿਹਾ। ਤੇ ਇੱਕ ਵਾਰੀ ਸਰਦਾਰ ਗੁਰਨਾਮ ਸਿੰਘ ਜੀ ਅਵਲ ਖੁਰਾਣਾ ਇੱਥੋਂ ਜਿੱਤੇ ਸਨ, ਇਹ ਬਾਨਵੇਂ ਦੇ ਵਿੱਚ, ਕਿ ਉਦੋਂ ਅਕਾਲੀ ਦਲ ਦਾ ਬਾਈਕਾਟ ਸੀ, ਫਿਰ ਵੀ ਉਹਨੂੰ ਆਪਾਂ ਜਿੱਤ ਨਹੀਂ ਕਹਿ ਸਕਦੇ।
ਬਾਨਵੇਂ ਦੇ ਹਾਂ, ਬਾਨਵੇਂ ਦੇ ਕਰੀਬ। ਹੂੰ ਹੂੰ
ਇਸ ਕਰਕੇ ਵੱਡੇ ਮਾਰਜਨ ਨਾਲ ਅਕਾਲੀ ਦਲ ਇੱਥੋਂ ਜਿੱਤਦਾ ਹੀ ਰਿਹਾ।
ਰਿਹਾ ਬਾਦਲਾਂ ਦਾ।
ਹਾਂ, ਤੇ ਜੇ ਹਾਰਿਆ ਤੇ ਐਤਕੀ ਪਹਿਲੇ ਵਾਰੀ ਹਾਰਿਆ ਪ੍ਰਕਾਸ਼ ਸਿੰਘ ਬਾਦਲ, ਪੰਜ ਵਾਰੀ ਦੇ ਮੁੱਖ ਮੰਤਰੀ, ਉਹ ਵੀ ਹਨੇਰੀ ਦੇ ਵਿੱਚ ਕੁਛ ਖੁੱਡੀਆਂ ਸਾਹਿਬ ਸਾਰੇ ਹਾਰ ਗਏ।
ਸਾਰੇ ਸਾਰੇ ਹਾਰ ਗਏ। ਹੂੰ
ਵੀ ਖੁੱਡੀਆਂ ਸਾਹਿਬ ਦਾ ਅਸਰ ਰਸੂਖ ਸੀ ਤੇ ਖੁੱਡੀਆਂ ਸਾਹਿਬ ਦੇ ਨਾਲ ਕਾਂਗਰਸ ਦੀ ਵੋਟ ਸੀ ਜਿਹੜੀ, ਉਹ ਸਾਰੀ ਜੁੜੀ ਸੀ।
ਹੂੰ ਹੂੰ
ਸਰਦਾਰ ਮਹੇਸ਼ਿੰਦਰ ਸਿੰਘ ਨਾਲ ਜਿਹੜੇ ਜੁੜੇ ਸੀ, ਉਹ ਸਾਰੇ ਖੁੱਡੀਆਂ ਦੇ ਨਾਲ ਹੀ ਆ ਗਏ, ਉਹਨਾਂ ਨੇ ਵੀ ਮਦਦ ਕੀਤੀ।
ਹੂੰ
ਬਾਕੀ ਖੁੱਡੀਆਂ ਸਾਹਿਬ ਜਿਹੜੇ ਮਤਲਬ ਦਰਵੇਸ਼ ਸਿਆਸਤਦਾਨ ਇਹਨਾਂ ਦੇ ਪਿਤਾ ਜੀ ਸੀ, ਉਹਨਾਂ ਦਾ ਬੜਾ ਅਸਰ ਰਸੂਖ ਸੀ, ਉਹਨਾਂ ਨੂੰ ਦਰਵੇਸ਼ ਮੰਨਦੇ ਵੀ ਸੀ, ਸੀ ਵੀ ਦਰਵੇਸ਼।
ਹੂੰ ਨਹੀਂ, ਕਿਰਦਾਰ ਸਾਫ਼ ਸੀ ਉਹਨਾਂ ਦਾ।
ਸਾਫ਼।
ਹੂੰ
ਤੇ ਇਸ ਕਰਕੇ ਨਵੇਂ ਬੰਦੇ ਸੀ, ਨਵਾਂ ਚਿਹਰਾ ਸੀ, ਤੇ ਇਸ ਕਰਕੇ ਨਾ ਇੱਕ ਲੋਕਾਂ ਨੇ ਇਹ ਵੀ ਥੋੜਾ ਜਿਹਾ ਲਾ ਲਿਆ ਵੀ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੈ, ਇਹਨਾਂ ਦੀ ਜਿਹੜੀ ਹੁਣ ਸਿਹਤ ਤਾਂ ਉਹ ਇੰਨੀ ਇਜਾਜ਼ਤ ਨਹੀਂ ਦਿੰਦੀ, ਕਿਉਂਕਿ ਉਮਰ ਵੀ ਜ਼ਿਆਦਾ ਹੋ ਗਈ ਸੀ, ਵੀ ਚੱਲ ਯਾਰ ਆਹ ਨਵਾਂ ਨੌਜਵਾਨ ਹੈ ਤੇ ਇਹਨੂੰ ਲਿਆਓ।
ਹੂੰ ਹੂੰ ਲਿਆਓ, ਠੀਕ ਹੈ।
ਤੇ ਇਸ ਕਰਕੇ ਇਹ ਜਿੱਤ ਗਏ ਤੇ ਬਾਕੀ ਜਿਹੜੇ ਹਾਰ ਗਏ।
ਹੂੰ
ਅੱਛਾ, ਦੂਜੀ ਗੱਲ ਹੁਣ ਆਪਾਂ ਕਰ ਲੈਂਦੇ ਆ ਕਾਂਗਰਸ ਦੀ।
ਹੂੰ
ਕਾਂਗਰਸ ਇੱਥੋਂ ਇੱਕ ਵਾਰੀ, ਤੈਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਜਿੱਤੀ ਸੀ, ਨਹੀਂ ਕਾਂਗਰਸ ਇੱਥੋਂ ਕਾਂਗਰਸ ਦੇ ਪੈਰ ਨਹੀਂ ਲੱਗੇ।
ਨਹੀਂ ਲੱਗੇ।
ਕਿਉਂਕਿ ਕਾਂਗਰਸ ਦੇ ਵਿੱਚ ਵੀ ਇੱਥੇ ਧੜੇਬੰਦੀ ਬਹੁਤ ਸੀ।
ਹੂੰ।
ਕਈ ਲੀਡਰ ਸੀ ਇੱਥੇ ਵੀ, ਜਿਵੇਂ ਗੁਰਦਰਸ਼ਨ ਸਿੰਘ ਸੀ, ਫਿਰ ਗੁਰਨਾਮ ਸਿੰਘ ਅਵਲਖਾਣਾ ਸੀ, ਜਿਵੇਂ ਹੁਣ ਨਛੱਤਰਪਾਲ ਸਿੰਘ ਸੀ, ਹੋਰ ਵੀ ਮਤਲਬ ਇੱਥੇ ਨਾ ਜਿਹੜੇ ਕਾਂਗਰਸ ਦੇ ਧੜੇ ਸੀਗੇ, ਤੇ ਉਹ ਪੈਰ ਇਹਨਾਂ ਦੇ ਨਹੀਂ ਲੱਗੇ।
ਹੂੰ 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 ਹੂੰ
ਉਸ ਤੋਂ ਬਾਅਦ ਸਰਦਾਰ ਮਹੇਸ਼ਿੰਦਰ ਸਿੰਘ ਬਾਦਲ ਨੇ ਇਹਨੂੰ ਟੱਕਰ ਦੇਣ ਦੀ ਕੋਸ਼ਿਸ਼ ਕੀਤੀ ਸੀ, ਤੇ ਮਹੇਸ਼ਿੰਦਰ ਸਿੰਘ ਬਾਦਲ ਜਦੋਂ ਕੈਪਟਨ ਦੀ ਸਰਕਾਰ ਬਣੀ ਹੈ ਨਾ ਦੋ ਹਜ਼ਾਰ ਦੋ ਦੇ ਵਿੱਚ, ਉਸ ਤੋਂ ਥੋੜਾ ਸਮਾਂ ਪਹਿਲਾਂ ਹੀ ਉਹ ਸ਼ਾਮਲ ਹੋ ਗਏ ਸੀ ਕਾਂਗਰਸ ਦੇ ਵਿੱਚ।
ਹੂੰ ਠੀਕ ਹੈ। ਹੂੰ
ਤੇ ਉਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਇਹ ਕਿਹਾ ਸੀ ਵੀ ਸਾਡੇ ਦੋਵਾਂ ਚੋਂ ਜਿਹਨੂੰ ਵੀ ਟਿਕਟ ਮਿਲ ਜੇ, ਅਵਲ ਖੁਰਾਣਾ ਸਾਹਿਬ ਨੂੰ ਮਿਲ ਜੇ ਜਾਂ ਮੈਨੂੰ ਮਿਲ ਜੇ, ਅਸੀਂ ਤਾਂ ਕਾਂਗਰਸ ਨੂੰ ਮਜ਼ਬੂਤ ਕਰ ਰਹੇ ਹਾਂ।
ਹੂੰ ਠੀਕ ਹੈ।
ਤੇ ਅਵਲ ਖੁਰਾਣਾ ਸਾਹਿਬ ਨੂੰ ਟਿਕਟ ਮਿਲ ਗਈ।
ਹੂੰ
ਤੇ ਉਦੋਂ ਫਿਰ ਜਿਹੜੇ ਮਹੇਸ਼ਿੰਦਰ ਸਿੰਘ ਬਾਦਲ ਦੇ ਬੰਦੇ ਸੀ, ਤੇ ਉਹਨਾਂ ਨੇ ਫਿਰ ਆਖਿਆ ਵੀ ਆਪਣੀ ਤਾਂ ਹੋਂਦ ਹੀ ਨਹੀਂ ਰਹਿਣੀ, ਇਸ ਕਰਕੇ ਵੀ ਆਪਾਂ ਨੂੰ ਆਜ਼ਾਦ ਲੜਨਾ ਚਾਹੀਦਾ।
ਹੂੰ ਹੂੰ ਹੂੰ
ਅੱਛਾ, ਉਹ ਆਜ਼ਾਦ ਲੜੇ ਤੇ ਇਹਨਾਂ ਦੀ ਵੋਟ ਵੰਡੀ ਗਈ।
ਹੂੰ
ਬਾਦਲ ਸਾਹਿਬ ਦੀ ਜਿਹੜੀ ਵੋਟ ਸੀ ਉਹ ਬੱਝਵੀਂ ਵੋਟ ਸੀ, ਤੀਜੀ ਪਾਰਟੀ ਕੋਈ ਹੈ ਨਹੀਂ ਸੀ।
ਉਹ ਬਾ ਬਾਜੂ ਵੋਟ ਸੀ ਉਹ ਤਾਂ। ਹੂੰ
ਤੇ ਇਸ ਕਰਕੇ ਜਿਹੜੇ ਸਰਦਾਰ ਗੁਰਨਾਮ ਸਿੰਘ ਜੀ ਅਵਲ ਖੁਰਾਣਾ ਸੀ, ਇਹਨਾਂ ਨੂੰ ਬਾਰਾਂ ਹਜ਼ਾਰ ਅੱਠ ਸੌ ਵੋਟ ਤੇ ਸਬਰ ਕਰਨਾ ਪਿਆ।
ਹੂੰ ਅੱਛਾ।
ਤੇ ਜਿਹੜੇ ਆਜ਼ਾਦ ਉੱਠੇ ਸੀ ਮਹੇਸ਼ਿੰਦਰ ਸਿੰਘ ਬਾਦਲ, ਇਹ ਚੌਵੀ ਸਾਢੇ ਚੌਵੀ ਹਜ਼ਾਰ ਵੋਟ ਲੈ ਗਏ ਸੀ।
ਹੂੰ ਹੂੰ ਅੱਛਾ, ਚੌਵੀ ਤੇ ਦਸ ਮੰਨ ਕੇ ਚੌਂਤੀ ਪੈਂਤੀ ਹਜ਼ਾਰ ਵੋਟ ਬਣ ਗਈ ਸੀ ਫਿਰ ਵੀ।
ਹਾਂ, ਨਹੀਂ, ਜਦੋਂ ਬੰਦੇ ਇਕੱਠੇ ਦੋ ਹੋ ਜਾਣ ਨਾ, ਉਦੋਂ ਤਾਂ ਵੋਟ ਕਾਫੀ ਵੱਧ ਜਾਂਦੀ ਹੈ, ਤੇ ਜਦੋਂ ਅੱਡੋ ਅੱਡੀ ਹੋਣ ਨਾ, ਉਦੋਂ ਐ ਹੁੰਦਾ ਵੀ ਯਾਰ ਇਹਨਾਂ ਨੇ ਜਿੱਤਣਾ ਤਾਂ ਹੈ ਨਹੀਂ, ਕਿਉਂ ਵੋਟ ਖਰਾਬ ਕਰਨੀ ਆਪਾਂ, ਤੇ ਕਾਹਦੇ ਵਾਸਤੇ ਖਰਾਬ ਕਰਨੀ ਹੈ, ਕੁਝ ਇਹ ਵੱਡਾ ਫਰਕ ਪੈ ਜਾਂਦਾ।
ਹੂੰ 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 ਜਿਤਨਾ ਵੋਟ ਖਰਾਬ ਕਰਦੇ ਹੈ। ਹੂੰ
ਅੱਛਾ, ਉਸ ਤੋਂ ਬਾਅਦ ਵੀ ਇਹਨੂੰ ਇਹ ਦੋਵੇਂ ਹਾਰ ਗਏ, ਹਾਰਨਾ ਹੀ ਸੀ ਜੋ ਦਿਸੀ ਜਾਂਦੇ ਸੀ, ਤੇ ਬਾਦਲ ਸਾਹਿਬ ਇੱਥੋਂ ਇਲੈਕਸ਼ਨ ਜਿੱਤ ਗਏ, ਲਗਾਤਾਰ ਜਿੱਤਦੇ ਰਹੇ।
ਹੂੰ ਦਿਸੀ ਜਾਂਦਾ ਸੀ। ਲਗਾਤਾਰ ਜਿੱਤਦੇ ਰਹੇ ਆ। ਹੂੰ
ਅੱਛਾ, ਹੁਣ ਵੀ ਇਹਨਾਂ ਦੀ ਉਦੋਂ ਇੰਨੀ ਮਤਲਬ ਜ਼ਿਆਦਾ ਫੁੱਟ ਪੈ ਗਈ, ਦੋਵਾਂ ਪਰਿਵਾਰਾਂ ਦੀ ਆਪਸ ਵਿੱਚ ਇੰਨੀ ਜ਼ਿਆਦਾ ਫੁੱਟ ਪੈ ਗਈ ਕਿ ਮੁੜ ਕੇ ਕੰਮ ਇੱਥੇ ਸੂਤ ਆਇਆ ਹੀ ਨਹੀਂ।
ਹੂੰ ਆਇਆ ਹੀ ਨਹੀਂ।
ਉਦੋਂ ਬਾਅਦ ਫਿਰ ਸਰਦਾਰ ਮਹੇਸ਼ਿੰਦਰ ਸਿੰਘ ਜੀ ਬਾਦਲ ਸਾਹਿਬ ਫਿਰ ਉੱਠੇ, ਤੇ ਉਦੋਂ ਫਿਰ ਅਵਲ ਖੁਰਾਣਾ ਸਾਹਿਬ ਨੇ ਤੇ ਫਿਰ ਚੁਕਾਤੀ ਛਾਲ।
ਹੂੰ ਹੂੰ
ਸਿਰਫ ਉਦੋਂ ਬਾਨਵੇਂ ਸੌ ਵੋਟ ਤੇ ਹਾਰੇ ਸੀ ਬਾਦਲ ਸਾਹਿਬ, ਮਹੇਸ਼ਿੰਦਰ ਸਿੰਘ ਬਾਦਲ ਸਾਹਿਬ।
ਬਾਦਲ ਸਾਹਿਬ, ਮਹੇਸ਼ਿੰਦਰ ਬਾਦਲ।
ਹਾਂ, ਜੇ ਅਵਲ ਖੁਰਾਣਾ ਸਾਹਿਬ ਇਹਨਾਂ ਦੀ ਖੁੱਲ੍ਹ ਕੇ ਮਦਦ ਕਰਨ ਦਿੰਦੇ, ਨਾਲ ਤੁਰ ਪੈਂਦੇ, ਕੋਈ ਪੈਟ ਵੋਟ ਉਹਨਾਂ ਕੋਲੇ ਬਾਰਾਂ ਤੇਰਾਂ ਹਜ਼ਾਰ ਜਾਂ ਪਤਾ ਨਹੀਂ ਕੁਛ ਤਾਂ ਬਾਰਾਂ ਤੇਰਾਂ ਹਜ਼ਾਰ ਦਾ ਸੀਗੀ, ਦਸ ਬਾਰਾਂ ਹਜ਼ਾਰ।
ਹੂੰ ਮੁਕਾਬਲਾ ਫੁੱਲ ਦਿੱਤਾ ਉਹਨਾਂ ਨੇ।
ਹਾਂ, ਚਲੋ ਆਪਾਂ ਮੰਨ ਲਈਏ ਵੀ ਕੋਈ ਪੰਜ ਛੇ ਹਜ਼ਾਰ ਵੋਟ ਮੰਨ ਲਈਏ, ਕੋਈ ਪੰਜ ਹਜ਼ਾਰ ਵੋਟ ਸੀ, ਫਿਰ ਵੀ ਉਹ ਜਿਹੜੀ ਉਹਨਾਂ ਨੂੰ ਬਾਦਲ ਵਾਲਿਆਂ ਨੂੰ ਪੈ ਗਈ ਤੋਂ ਇੱਧਰ ਪੈ ਜਾਂਦੀ ਤੇ ਜਿੱਤ ਗਏ ਸੀ ਇਹ।
ਹੂੰ ਹੂੰ ਹਾਂ, ਜਿੱਤ ਗਏ ਸੀ।
ਪਰ ਇਹਨਾਂ ਦੀ ਫੁੱਟ ਨੇ ਉਹਨੂੰ ਵੀ ਹਰਾਤਾ, ਤੇ ਆਪ ਤਾਂ ਬੈਠੇ ਬੈਠੇ ਸੀ, ਹਰਨਾ ਹਰਨਾ ਸੀ, ਆਪ ਤਾਂ ਬੈਠੇ ਸੀ।
ਹੂੰ ਹਰਨੇ ਹਰਨੇ ਸੀ। ਹੂੰ
ਅੱਛਾ, ਤੀਜੀ ਵਾਰੀ ਫੇਰ ਇਹ ਉੱਠ ਖੜੇ, ਤੇ ਤੀਜੀ ਮਹੇਸ਼ਿੰਦਰ ਸਿੰਘ ਬਾਦਲ, ਤੇ ਤੀਜੀ ਵਾਰੀ ਫੇਰ ਨਹੀਂ ਇਹਨਾਂ ਦੇ ਪੈਰ ਲੱਗੇ, ਫੇਰ ਫਿਰ ਬਾਦਲ ਸਾਹਿਬ ਅੱਗੋਂ ਜਿੱਤ ਗਏ। ਤੇ ਇਹ ਮਹੇਸ਼ਿੰਦਰ ਸਿੰਘ ਉਦੋਂ ਫੇਰ ਹਾਰ ਗਏ, ਮਤਲਬ ਆਹ ਵੋਟਾਂ ਦੇ ਵੀਹ ਹਜ਼ਾਰ ਉੱਤੇ ਵੋਟ ਤੇ ਹਾਰ ਗਏ ਇਹ।
ਹੂੰ ਹੂੰ
ਉਦੋਂ ਬਾਅਦ ਫੇਰ ਹੁਣ ਆਹ
ਜਿਹੜਾ ਬਾਈ ਜਿਹੜਾ, ਹਾਂ ਬਾਈ, ਇਹਦੇ ਵਿੱਚ ਵੀ ਦਸ ਹਜ਼ਾਰ ਵੋਟ ਹੀ ਕਹਿੰਦੇ ਇਹਨਾਂ ਨੂੰ ਪਈ ਸੀ ਇੱਕ
ਇਹਨੂੰ ਹਾਂ, ਇਹਨਾਂ ਨੂੰ ਦਸ ਹਜ਼ਾਰ ਵੋਟ ਪੈਣ ਦਾ ਵੀ ਕਾਰਨ ਇਹ ਸੀ ਕਿਉਂਕਿ ਸਰਦਾਰ ਮਹੇਸ਼ਿੰਦਰ ਸਿੰਘ ਬਾਦਲ ਦੇ ਸਾਰੀ ਕਮਾਂਡ ਜਿਹੜੀ ਇਹ ਖੁੱਡੀਆਂ ਪਰਿਵਾਰ ਹੀ ਸਾਂਭਦੇ ਸੀ।
ਕਾਂਗਰਸ ਨੂੰ। ਕਾਂਗਰਸ ਨੂੰ ਦਸ ਹਜ਼ਾਰ ਵੋਟ ਪਈ ਹੈ।
ਇਹਨਾਂ ਨੂੰ ਸਾਂਭਣ ਕਰਕੇ ਵੀ ਇਹੀ ਸਾਂਭਦੇ ਸੀ ਸਾਰੀ ਇਹਨਾਂ ਦਾ ਕਮਾਂਡ, ਸਾਰੀ ਲਿੰਕ ਸੀ ਇਹਨਾਂ ਦੀ ਆਪਸ ਵਿੱਚ ਦੀ, ਹਾਂ ਨੇੜੇ ਸੀ ਇੱਕ ਦੂਜੇ ਦੇ। ਤੇ ਜਦੋਂ ਖੁੱਡੀਆਂ ਸਾਹਿਬ ਇੱਧਰ ਆ ਗਏ ਉਹ ਜਿਹੜੀ ਵੋਟ ਸੀ ਉਹ ਸਾਰੀ ਇਹਨਾਂ ਦੇ ਨਾਲ ਆ ਗਈ, ਕਿਉਂਕਿ ਆਪ ਤਾਂ ਮਹੇਸ਼ ਜੀ ਤਾਂ ਉੱਠੀ ਨਹੀਂ ਸੀ, ਨਾ ਉਹਨਾਂ ਦਾ ਲੜਕਾ ਉੱਠਿਆ ਸੀ, ਤੇ ਉਹ ਸਾਰੀ ਵੋਟ ਇਧਰਲੇ ਪਾਸੇ ਆ ਗਈ ਤੇ ਆਉਣ ਕਰਕੇ ਤੇ ਇਹਨਾਂ ਦਾ ਦਾਅ ਲੱਗ ਗਿਆ।
ਹੂੰ
ਹੁਣ ਹੁਣ ਜਿਹੜਾ ਸਤਾਈ ਦੀ ਆਪਾਂ ਗੱਲ ਕਰੀਏ ਵੀ ਸਤਾਈ ਦੇ ਵਿੱਚ ਇੱਕ ਤਾਂ ਫਿਰਦਾ ਸਰਦਾਰ ਮਹੇਸ਼ ਅੰਦਰ ਦਾ ਲੜਕਾ
ਹੂੰ ਫਤਿਹ ਸਿੰਘ ਬਾਦਲ, ਹਾਂ,
ਦੂਜੇ ਪਾਸੇ ਅਵਲ ਖੁਰਾਣਾ ਸਾਹਿਬ ਕਹਿੰਦੇ ਵੀ ਮੈਨੂੰ ਟਿਕਟ ਮਿਲੇ, ਤੇ ਉਧਰੋਂ ਸੁਖਬੀਰ ਦਾ ਜਾਂ ਤਾਂ ਆਪ ਹੀ ਉੱਠੂਗਾ ਮੈਨੂੰ ਲੱਗਦਾ ਗਿੱਦੜਬਾਹੇ ਤੋਂ ਵੀ, ਤੇ ਇੱਥੋਂ ਦੋਵਾਂ ਥਾਵਾਂ ਤੋਂ ਉੱਠ ਸਕਦਾ ਜਾਂ ਕੋਈ ਪਰਿਵਾਰ ਦਾ ਮੈਂਬਰ ਉਠਾਊਗਾ, ਕੁਛ ਨਾ ਕੁਛ ਤਾਂ ਕਰੂਗਾ ਹੀ। ਤੇ ਉਹਨੇ ਵੀ ਇੱਥੇ ਆ ਕੇ ਫੁੱਲ ਟੱਕਰ ਦੇਣੀ ਹੈ। ਤੇ ਇਧਰਲੇ ਪਾਸੋਂ ਆਮ ਪਾਰਟੀ ਦੇ ਵਿੱਚੋਂ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਇਲੈਕਸ਼ਨ ਇੱਥੋਂ ਲੜਨਾ, ਇਹਨਾਂ ਨੂੰ ਟਿਕਟ ਮਿਲਣੀ ਹੈ, ਦੇਣੀ ਆ ਹਾਈ ਕਮਾਂਡ ਨੇ, ਭਾਵੇਂ ਧੱਕੇ ਨਾਲ ਦੇਣੀ ਪਵੇ ਟਿਕਟ ਦੇਣਗੇ ਇਹਨਾਂ ਨੂੰ।
ਹੂੰ ਅੱਛਾ, ਠੀਕ ਹੈ।
ਕਿਉਂਕਿ ਜਿੱਤੇ ਆ। ਤੇ ਖੁੱਡੀਆਂ ਸਾਹਿਬ ਦਾ ਜੋ ਵੋਟ ਬੈਂਕ ਸੀ ਨਾ ਉਹ ਖਿਸਕ ਗਿਆ। ਅੱਜ ਭਾਵੇਂ ਉਹਦੇ ਬੰਦੇ ਕੁਛ ਕਹੀ ਜਾਣ ਵੀ ਨਹੀਂ ਅਸੀਂ ਆਏ ਆ ਵੀ ਇਹਨਾਂ ਨੂੰ ਐਮਪੀ ਠਾਤਾ, ਐਮਪੀ ਦੇ ਵਿੱਚ ਇਹਨਾਂ ਦਾ ਵੋਟ ਬੈਂਕ ਜਿਹੜਾ ਘਟ ਗਈ, ਉਦੋਂ ਘਟ ਗਈ।
ਚੌਵੀ ਪੱਚੀ ਹਜ਼ਾਰ ਘਟ ਗਈ ਵੋਟ,
ਤੇ ਹੁਣ ਜਿਹੜੀ ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ, ਇਹਦੇ ਵਿੱਚ ਤਾਂ ਕੰਮ ਕਹਾਣੀ ਖਤਮ ਹੋ ਗਈ ਇਹਨਾਂ ਦੀ।
ਹੂੰ
ਹਾਂ, ਜ਼ਿਲ੍ਹਾ ਵੀ ਦੇ ਚਾਰ ਸਾਰੀਆਂ ਹਾਰ ਲਈਆਂ ਤੇ ਉਧਰੋਂ ਬਲਾਕ ਸੰਮਤੀ ਦੇ ਚਾਰ ਕੀ ਤਿੰਨ ਕਿ ਚਾਰ ਚਾਰ ਸੀਟਾਂ ਰਹਿ ਸਾਰੇ ਹਾਰ ਗਏ, ਚਾਰ ਕਰਾਈਆਂ ਉਹਨਾਂ ਕੋਲੇ ਪੱਚੀਆਂ ਚੋਂ।
ਗਈਆਂ, ਸਾਰੇ ਹਾਰ ਗਏ, ਹੂੰ
ਤੇ ਇਹਦਾ ਮਤਲਬ ਵੀ ਆਪਾਂ ਇਹੀ ਮੰਨ ਸਕਦੇ ਹਾਂ ਨਾ ਵੀ ਗ੍ਰਾਫ ਘਟ ਗਿਆ ਇਹਨਾਂ ਦਾ।
ਗ੍ਰਾਫ, ਹਾਂ ਗ੍ਰਾਫ ਘਟਿਆ।
ਹਾਂ, ਤੇ ਇੱਥੇ ਜਿਹੜੀ ਟੱਕਰ ਆ ਨਾ ਫਤਿਹ ਬਾਦਲ ਦੀ, ਤੇ ਚਲੋ ਖੁੱਡੀਆਂ ਵੀ ਟੱਕਰ ਦੇ ਵਿੱਚ ਤਾਂ ਆਉਣਗੇ, ਫਾਈਟ ਦੇ ਵਿੱਚ ਤਾਂ ਆਉਣਗੇ, ਆਪਾਂ ਇਹ ਨਹੀਂ ਕਹਿ ਸਕਦੇ ਵੀ ਇੰਨੇ ਮਾੜੇ ਆ, ਕਿਉਂਕਿ ਉਹਨਾਂ ਨੇ ਚਲੋ ਲੋਕਾਂ ਦੇ ਕੰਮ-ਕੁਮ ਕੀਤੇ ਆ ਜਾਂ ਲੋਕਾਂ ਦੇ ਵਿੱਚ ਆਪਣੀ ਜਗ੍ਹਾ ਬਣਾਈ ਆ।
ਹੂੰ
ਤੇ ਇਹਨਾਂ ਦੀ ਵੋਟ ਵੀ ਵੈਸੇ ਵੰਡੀ ਜਾਣੀ ਹੈ, ਕਿਉਂਕਿ ਖੁੱਡੀਆਂ ਸਾਹਿਬ ਦੀ ਜਿਹੜੀ ਵੋਟ ਸੀ ਉਹ ਮੇਸ਼ ਵਾਲੀ ਵੋਟ ਵੀ ਸੀ, ਹੁਣ ਮੇਸ਼ ਵਾਲਿਆਂ ਨੇ ਤਾਂ ਆਪਦਾ ਲਹਿਦਾ ਖੜਾ ਹੋ ਜਾਣਾ।
ਹੂੰ
ਤੇ ਇਸ ਕਰਕੇ ਸੁਖਬੀਰ ਸਿੰਘ ਬਾਦਲ ਜੀ ਆਪ ਉੱਠ ਖੜਾ ਜਾਂ ਪਰਿਵਾਰ ਦਾ ਮੈਂਬਰ ਉੱਠ ਖੜਾ ਨਾ, ਫਿਰ ਮੁਸ਼ਕਲ ਇਹਨਾਂ ਵਾਸਤੇ ਬਹੁਤ ਹੋਣੀ।
ਹੂੰ ਹੂੰ ਸੁਖਬੀਰ ਵੀ ਜਿੱਥੋਂ ਤੱਕ ਤੁਹਾਡੀ ਜਿਹੜੀ ਰਾਏ ਆ,
ਹੁਣ ਤੁਸੀਂ ਆਪਦੇ ਉਹ ਤਾਂ ਮੇਰੀ ਹੈ ਨਾ, ਤੁਹਾਡੀ ਰਾਏ ਕੀ?
ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਆ,
ਹੂੰ
ਉਹ ਬਾਦਲਾਂ ਦਾ ਅਸੀਂ ਵੈਸੇ ਗੜਕ ਹੈ, ਤੇ ਵੈਸੇ ਵੀ ਉਹ ਸੌ ਪਰਸੈਂਟ ਇਸ ਹਲਕੇ ਨੂੰ ਕਮਾਂਡ ਕਰਦੇ ਆ ਤੇ ਜਿੱਤਣਗੇ ਵੀ ਉਹ, ਜਿਹੜੀ ਸਾਡੀ ਰਾਏ ਆ, ਕਿਉਂਕਿ ਉਹਨੂੰ ਜਿਤਾਉਣ ਵਾਸਤੇ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਉਹ ਆਪ ਹੀ ਕੰਮ ਕਰ ਜਾਂਦੇ ਆ।
ਹੂੰ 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 ਹੂੰ
ਕਾਂਗਰਸ ਹੈ, ਕਾਂਗਰਸ ਫੁੱਟ ਹੈ,
ਹੂੰ ਬੀਜੇਪੀ ਦਾ ਉਹ ਹੈ ਨਹੀਂ ਕੁਛ।
ਬੀਜੇਪੀ ਤਾਂ ਤੁਸੀਂ ਬਾਈ ਚ ਵੇਖਿਆ ਹਾਲਾਤ ਕੀ ਬਣੇ ਆ, ਉਹ ਤਾਂ ਵੋਟ ਹੀ ਥੋੜੀ ਹੈ। ਚਲੋ ਬਾਕੀ ਡਿਪੈਂਡ ਕਰਦਾ ਕੈਂਡੀਡੇਟ ਤੇ ਕਿ ਕਿਹੋ ਜਿਹਾ ਬੀਜੇਪੀ ਉਮੀਦਵਾਰ ਦਿੰਦੀ ਹੈ ਅਗਲੀ ਵਾਰ ਨੂੰ ਭਵਿੱਖ ਦੇ ਵਿੱਚ।
ਹੂੰ।
ਉਹ ਡਿਪੈਂਡ ਕਰਦਾ। ਤੇ ਬਾਕੀ ਜਿਹੜਾ ਖੁੱਡੀਆਂ ਸਾਹਿਬ ਹੈ, ਖੁੱਡੀਆਂ ਸਾਹਿਬ ਦਾ ਐਕਤੀ ਜਿਹੜਾ ਰੁਝਾਨ ਸੀ ਐਕਤੀ ਥੋੜ੍ਹਾ ਪਿਛਲੀ ਵਾਰੀ, ਉਹ ਲੋਕਾਂ ਨੇ ਨਹੀਂ ਚਾਹਿਆ ਉਹਨਾਂ ਨੂੰ, ਤੇ ਉਹਦੇ ਕਰਕੇ ਉਹਨਾਂ ਨੂੰ ਨੁਕਸਾਨ ਹੋਇਆ, ਤੇ ਉਹ ਸਿੱਧਾ ਬੈਨੀਫਿਟ ਕਿਹਨੂੰ ਹੈ?
ਹੂੰ ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਨੂੰ।
ਕਿਉਂ ਮੈਂ ਪੁੱਛਦਾ ਵੀ ਖੁੱਡੀਆਂ ਸਾਹਿਬ ਦਾ ਕਿਉਂ ਘਟਿਆ ਜਿਹੜਾ ਟ੍ਰੈਂਡ, ਮਤਲਬ ਉਹਨਾਂ ਦਾ ਵੋਟਾਂ ਦਾ ਸੀ, ਉਹਨਾਂ ਦਾ ਵੋਟ ਬੈਂਕ ਸੀ।
ਟ੍ਰੈਂਡ ਪ੍ਰਧਾਨ ਜੀ ਗੱਲ ਇਹ ਆ, ਟ੍ਰੈਂਡ ਘਟਣ ਦਾ ਕਾਰਨ ਇੱਕ ਹੀ ਹੁੰਦਾ, ਜਦੋਂ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਨਹੀਂ, ਲੋਕਾਂ ਦੇ ਕੰਮ ਨਹੀਂ ਹੁੰਦੇ।
ਹੂੰ ਹੂੰ ਹੂੰ
ਠੀਕ ਹੈ, ਲੋਕਾਂ ਦੇ ਕੰਮ ਤੁਸੀਂ ਜਦੋਂ ਖੁੱਲ੍ਹ ਕੇ ਕਰੋਗੇ ਨਾ ਤੇ ਤੁਹਾਡੇ ਨਾਲ ਲੋਕ ਜੁੜਨਗੇ।
ਹੂੰ ਜੁੜਨਗੇ।
ਨਿਰਾਸ਼ਾ ਕਿੱਥੇ ਪੈਦਾ ਹੁੰਦੀ ਹੈ? ਜਦੋਂ ਲੋਕਾਂ ਦੇ ਕੰਮ ਨਹੀਂ ਹੁੰਦੇ।
ਹਾਂ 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 ਕੰਮ ਹੋਵੇ, ਇੱਕ ਤਾਂ ਕੰਮ ਹੋਵੇ, ਦੂਜੀ ਗੱਲ ਇਹ ਹੁੰਦੀ ਹੈ ਵੀ ਲੋਕਾਂ ਦੇ ਵਿੱਚ ਵਿਚਰਨਾ।
ਕੰਮ ਕੋਈ ਵੀ ਹੋਵੇ, ਛੋਟਾ ਵੱਡਾ ਨਹੀਂ ਕੰਮ ਹੁੰਦਾ, ਪਰ ਕੰਮ ਹੋਵੇ। ਹਾਂ, ਵਿਚਰਨਾ।
ਮੈਂ ਤੇਰੀ ਗੱਲ ਸਹਿਮਤ ਵੀ ਵਿਚਰਨਾ, ਵੀ ਹਰੇਕ ਬੰਦੇ ਨੂੰ ਆ ਕੇ, ਚਲੋ ਮੈਡਮ ਹੁਣ ਆਪਾਂ ਇੱਕ ਪਾਰਟੀ ਤੇ ਕਰ ਹੀ ਨਹੀਂ ਸਕਦੇ, ਜਿਵੇਂ ਬਾਦਲ ਸਾਹਿਬ ਸੀ ਤੇ ਹਰੇਕ ਦੇ ਘਰੇ ਆ ਕੇ ਤੇ ਉਹਨਾਂ ਨੂੰ ਜੀ ਹਾਂ ਕਿਵੇਂ ਵੀ ਤਕੜੇ ਹੋ ਫਲਾਨਾ, ਹਰੇਕ ਦੇ ਮਰ ਗਏ ਸ਼ਾਇਦ।
ਹਾਂ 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 ਦੁੱਖ ਸੁੱਖ ਦੇ ਵਿੱਚ ਬਾਦਲ ਸਾਹਿਬ ਤਾਂ ਤੁਸੀਂ ਵੇਖਿਆ ਆਪਣਾ ਲੰਬੀ ਹਲਕੇ ਨੂੰ ਇੰਨਾ ਮੁਹੱਬਤ ਕਰਦੇ ਸੀਗੇ ਵੀ ਉਹ ਜਦੋਂ ਵੀ ਹੁੰਦਾ ਸੀ ਕੋਈ ਦੁੱਖ ਤਕਲੀਫ ਹੁੰਦੀ ਨਾਲ ਦੇ ਖੜ ਜਾਂਦੇ ਸੀਗੇ।
ਹਾਂ ਹਾਂ ਖੜ ਜਾਂਦੇ ਸੀ।
ਬਾਕੀ ਲੋਕਾਂ ਲਈ ਉਹਨਾਂ ਦੇ ਜਿਹੜੇ ਕੰਮ ਕੀਤੇ ਆ ਆਪਾਂ ਦੇ ਨਹੀਂ ਦੇ ਸਕਦੇ।
ਹਾਂ ਬਈ ਆਪਣੀਆਂ ਕਣਕਾਂ ਤੇ ਗੜੇਮਾਰੀ ਹੋ ਗਈ ਸੀ।
ਹੂੰ
ਅੱਛਾ, ਰਾਤ ਨੂੰ ਗੜੇਮਾਰੀ ਹੋਈ ਤੇ ਤੜਕੇ ਬਾਦਲ ਸਾਹਿਬ ਇੱਥੇ
ਤੜਕੇ ਬਾਦਲ ਸਾਹਿਬ ਆਏ ਸੀ, ਉਹਨਾਂ 'ਚ ਖਾਸੀਅਤ ਸੀ ਉਹਨਾਂ ਦੇ 'ਚ।
ਇੱਥੇ ਕਣਕ ਨੂੰ ਅੱਗ ਲੱਗੀ ਸੀ ਆਪਣੇ ਗੋਪੀ ਕੀ ਨਾਮ ਮੁੰਡੇ ਦਾ, ਹੈਂ ਹਾਂ, ਤੇ ਅੱਗ ਲੱਗੀ, ਇੱਕ ਘੰਟੇ ਬਾਅਦ ਬਾਦਲ ਸਾਹਿਬ ਇੱਥੇ ਆ ਕੇ ਖੜ ਗਏ।
ਹਾਂ ਹਾਂ ਭੁੱਲਰਾਂ ਦੀ ਲੱਗੀ ਸੀ, ਭੁੱਲਰਾਂ ਦੀ ਲੱਗੀ ਸੀ। ਹਾਂ ਹਾਂ ਉਹਨਾਂ 'ਚ ਉਹਨਾਂ 'ਚ ਸੀਗੀ।
ਹਾਂ ਹਾਂ
ਸੰਗਤ ਦਰਸ਼ਨ ਕਰਦੇ ਸੀ, ਤੁਸੀਂ ਵੇਖੋ ਸੰਗਤ ਦਰਸ਼ਨ 'ਚ ਕਿੰਨੇ ਅਫਸਰ ਉਹਨਾਂ ਨਾਲ ਬਹਿੰਦੇ ਸੀਗੇ।
ਹਾਂ
ਉਹ ਬੈਠਣ ਕਾਰਨ ਹੀ ਲੋਕ ਉਹਨਾਂ ਦੇ ਕੰਮ ਕਰਾ ਲੈਂਦੇ ਸੀ ਆਪਦੇ।
ਹੂੰ
ਜਿਹੜੀ ਗਰੀਬ ਜਨਤਾ ਨਾ, ਗਰੀਬ ਜਨਤਾ ਜਿਹੜੀ ਉਹ ਉਹਨਾਂ ਨਾਲ ਮੁਹੱਬਤ ਕਰਦੀ ਸੀ।
ਹਾਂ
ਲੋਕਾਂ ਉਹਨੇ ਜਿਹੜੇ ਕੰਮ ਕਰਦੇ ਸੀ ਬਾਦਲ ਸਾਹਿਬ, ਉਹ ਉਹਨਾਂ ਨੂੰ ਪਸੰਦ ਕਰਦੇ ਸੀ।
ਹੂੰ ਵੀ ਜਦੋਂ ਕੋਈ ਵੀ ਬੰਦਾ ਮਿਲਣਾ ਚਾਹੁੰਦਾ ਨਾ, ਉਹਨੂੰ ਐ ਨਹੀਂ ਦਿੱਕਤ ਆਉਂਦੀ ਸੀ ਵੀ ਮੈਥੋਂ ਮਿਲਿਆ ਨਹੀਂ ਜਾਣਾ, ਸਿੱਧਾ ਜਾਓ ਤੇ ਜਾ ਕੇ ਭਾਵੇਂ ਮਿਲ ਲਓ।
ਹਾਂ, ਤੁਸੀਂ ਵੇਖਿਆ ਹੋਊਗਾ ਇੱਕ ਵਾਰੀ ਚੰਡੀਗੜ੍ਹ ਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਸੀ, ਪਤਾ ਨਹੀਂ ਕਾਂਗਰਸ ਦੇ ਕਿਹੜੇ ਸੀ ਇਹ ਲੀਡਰ, ਉਹਨਾਂ ਨੇ ਕਹਿੰਦੇ ਅਸੀਂ ਧਰਨਾ ਲਾਉਣਾ ਤੁਹਾਡੇ ਬਾਰ ਦੇ ਵਿੱਚ, ਪਤਾ ਨਹੀਂ ਸੁਖਜਿੰਦਰ ਰੰਧਾਵਾ ਸੀ ਕਿ ਪਤਾ ਨਹੀਂ ਕਿਹੜੇ ਸੀ ਉਹ।
ਹਾਂ ਹਾਂ ਬਿੱਟੂ ਸੀ, ਬਿੱਟੂ ਨੇ ਲਾਉਣਾ ਧਰਨਾ।
ਹਾਂ, ਧਰਨਾ ਲਾਉਣਾ ਸੀ ਤੇ ਉਹ ਕਹਿੰਦੇ ਵੀ ਤੁਸੀਂ ਧਰਨਾ ਨਾ ਲਾਓ, ਤੁਸੀਂ ਮੇਰੇ ਕੋਲ ਸਿੱਧਾ ਆ ਕੇ ਮੇਰੇ ਘਰੇ ਆ ਕੇ ਮਿਲੋ, ਚਾਹ ਪਾਣੀ ਪੀਂਦੇ ਹਾਂ।
ਹੂੰ ਹਾਂ ਹਾਂ ਚਾਹ ਪਾਣੀ ਪੀਓ, ਚਾਹ ਪਾਣੀ ਪੀਂਦੇ ਹਾਂ, ਗੱਲਬਾਤ ਕਰਦੇ ਹਾਂ।
ਤੁਸੀਂ ਗੱਲ ਸੀ ਨਾ ਇਹ ਗੱਲ ਜੀ।
ਹਾਂ ਸੀਗੀ ਸੀਗੀ ਬਿੱਟੂ ਸੀ ਉਹ।
ਤੇ ਵੇਖੋ ਜੀ ਕਿੱਡੀ ਨਿਮਰਤਾ ਨਾਲ ਉਹ ਉਹਨਾਂ 'ਚ ਦਿਲ ਦਰਿਆ ਸੀ ਆ ਵੀ ਲੋਕਾਂ ਨਾਲ ਮੋਹ ਲੈਂਦੇ ਸੀ ਲੋਕਾਂ ਨੂੰ, ਉਹਨਾਂ 'ਚ ਖਾਸੀਅਤ ਆ ਸੀਗੀ।
ਹਾਂ ਹੂੰ ਹੂੰ ਹਾਂ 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 ਹਾਂ
ਹੁਣ ਤੁਸੀਂ ਕੱਲ੍ਹ ਵੀ ਭਗਵੰਤ ਮਾਨ ਦੇ ਬਾਹਰ 'ਚ ਲੱਗਿਆ ਧਰਨਾ, ਕੋਈ ਦਿਸਿਆ ਕੋਈ ਇੱਥੇ?
ਹਾਂ ਹੂੰ ਇੱਕ ਉਹਨਾਂ ਦੇ ਇਹ ਸੀ ਵੀ ਜਿਹੜੇ ਵਿਰੋਧੀ ਬੰਦੇ ਸੀ ਨਾ, ਉਹਨਾਂ ਨੂੰ ਪਹਿਲਾਂ ਸਾਦੇ ਵੀ ਤੁਸੀਂ ਆ ਜਾਓ, ਦੱਸੋ ਤੁਹਾਡਾ ਕੀ ਕੰਮ ਹੈ।
ਹੂੰ ਹਾਂਜੀ,
ਕੰਮ ਭਾਵੇਂ ਹੁੰਦਾ ਨਾ ਹੁੰਦਾ, ਬਸ ਇੰਨੀ ਇੰਨੀ ਗੱਲ 'ਚ ਮੁੱਲ ਲੈ ਜਾਂਦੇ ਸੀ।
ਨਾ ਮੁੱਲ ਲੈ ਜਾਂਦੇ ਸੀ। ਉਹਨਾਂ 'ਚ ਖਾਸੀਅਤ ਆਹ ਖਾਸੀਅਤ ਸੀ ਉਹਨਾਂ 'ਚ।
ਹਾਂ ਵੀ ਆਹ ਕੰਮ ਦੱਸੋ ਤੁਹਾਨੂੰ ਕੀ, ਹਾਂ ਉਹਨਾਂ ਨੂੰ ਸੱਦ ਲੈਂਦੇ ਸੀ।
ਇਹ ਸੀਟ ਵੀ ਤਾਂ ਹੀ ਲਗਾਤਾਰ ਪੰਜ ਵਾਰੀ ਮੁੱਖ ਮੰਤਰੀ ਬਣਨਾ ਤੇ ਇਹ ਲਗਾਤਾਰ ਸੀਟ ਜਿੱਤਣੀ, ਉਹਨਾਂ 'ਚ ਖਾਸੀਅਤ ਆਹੀ ਸੀ ਬਸ।
ਖਾਸੀਅਤ ਆ ਸੀ।
ਚਲੋ ਕੰਮ ਵੀ ਕੀਤੇ ਆ।
ਹਾਂ, ਕੰਮ ਵੀ ਕੀਤੇ ਆ, ਆਪਾਂ ਇਹ ਨਹੀਂ ਕਹਿੰਦੇ ਵੀ ਕੰਮ ਜਿਹੜੇ ਕੀਤੇ ਉਹਨਾਂ ਦੇ ਨ- ਬੋਲਦੇ ਵੀ ਆ।
ਹਾਂ, ਧੰਨਵਾਦ ਜੀ ਬਹੁਤ ਬਹੁਤ।
ਹਾਂ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।